ਦਾਣਾ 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 ਵੇ ਬਾਪੂ ਮੈਨੂੰ ਤੋਰੀ ਨਾ, ਵੇ ਬਾਪੂ ਮੈਨੂੰ ਤੋਰੀ ਨਾ, ਮੇਰਾ ਕੰਤ ਸੁਣੀ ਦਾ ਨਿਆਣਾ। ਗੁੱਲੀ ਡੰਡਾ ਫਿਰੇ ਖੇਡਦਾ, ਗੁੱਲੀ ਡੰਡਾ ਫਿਰੇ ਖੇਡਦਾ, ਪੱਟਦਾ ਲਵੇ ਸਰਾਣਾ। ਜੇਠ ਮੇਰਾ ਬੜਾ ਖੱਚਰਾ, ਜੇਠ ਮੇਰਾ ਬੜਾ ਖੱਚਰਾ, ਮਾਰੇ ਸੈਂਤਾ ਮੈਨੂੰ ਮਰ ਜਾਣਾ। ਬੁੜੀ ਮੈਨੂੰ ਹੱਥ ਜੋੜਦੀ, ਬੇਬੇ ਮੈਨੂੰ ਹੱਥ ਜੋੜਦੀ, ਨੂੰਹੇ ਮੰਨ ਲੈ ਗੁਰੂ ਦਾ ਭਾਣਾ। ਬੇਬੇ ਮੈਨੂੰ ਹੱਥ ਜੋੜਦੀ, ਨੂੰਹੇ ਮੰਨ ਲੈ ਗੁਰੂ ਦਾ ਭਾਣਾ। ਬੇਬੇ ਮੈਨੂੰ ਹੱਥ ਜੋੜਦੀ। ਸੁਣਨੀ ਕੁੜੀਏ ਮਛਲੀ ਵਾਲੀਏ, ਸੁਣਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ। ਭਰੀ ਕਚਹਿਰੀ ਬਾਬਲ ਬੈਠਾ, ਭਰੀ ਕਚਹਿਰੀ ਬਾਬਲ ਬੈਠਾ, ਨੀਵੀਂ ਪਾ ਲੰਘ ਜਾਈਏ। ਬਾਬਲ ਧਰਮੀ ਦੀ ਪੱਗ ਨੂੰ ਦਾਗ ਨਾ ਲਾਈਏ, ਬਾਬਲ ਧਰਮੀ ਦੀ ਪੱਗ ਨੂੰ ਦਾਗ ਨਾ ਲਾਈਏ, ਬਾਬਲ ਧਰਮੀ ਦੀ। ਬਾਬਲੇ ਦਾ ਵੇਹੜਾ ਮੈਨੂੰ ਪੀੜਾ ਪੀੜਾ ਜਾਪੇ, ਬਾਬਲੇ ਦਾ ਵੇਹੜਾ ਮੈਨੂੰ ਪੀੜਾ ਪੀੜਾ ਜਾਪੇ, ਮੇਰੇ ਪੈਰਾਂ ਹੇਠਾਂ ਆ ਗਿਆ ਭੁਚਾਲ ਕੁੜੀਓ। ਮੈਨੂੰ ਚੜ੍ਹ ਗਿਆ ਹੋਏ, ਮੈਨੂੰ ਚੜ੍ਹ ਗਿਆ ਸੋਲ੍ਹਵਾਂ ਸਾਲ ਕੁੜੀਓ, ਮੈਨੂੰ ਚੜ੍ਹ ਗਿਆ ਸੋਲ੍ਹਵਾਂ ਸਾਲ ਕੁੜੀਓ। ਮਾਂ ਮੇਰੀ ਨੇ ਸੂਟ ਸਵਾਇਆ, ਮਾਂ ਮੇਰੀ ਨੇ ਸੂਟ ਸਵਾਇਆ, ਭਾਬੋ ਦਿੱਤਾ ਪਰਦਾ। ਇੱਕ ਕੰਤ ਸਹੇੜੀ ਵੇ ਬਾਬਲਾ ਗੁਟਕੂ ਗੁਟਕੂ ਕਰਦਾ, ਇੱਕ ਕੰਤ ਸਹੇੜੀ ਵੇ ਬਾਬਲਾ ਗੁਟਕੂ ਗੁਟਕੂ ਕਰਦਾ। ਮਾਏ ਤਿੰਨ ਗਜ ਕੱਪੜਾ ਲਿਆ ਦੇ, ਮਾਏ ਤਿੰਨ ਗਜ ਕੱਪੜਾ ਲਿਆ ਦੇ, ਉਹਦੀ ਸੁਥਣ ਸਵਾਵਾਂ। ਇੱਕ ਲਿਆ ਦੇ ਕੰਘਾ ਸ਼ੀਸ਼ਾ, ਇੱਕ ਲਿਆ ਦੇ ਕੰਘਾ ਸ਼ੀਸ਼ਾ, ਇੱਕ ਲਿਆ ਦੇ ਚਾਵਾਂ। ਬਣ ਕੇ ਪਟੋਲਾ ਰੇਸ਼ਮੀ ਨੱਚਦੀ ਗਿੱਧੇ ਵਿੱਚ ਆਵਾਂ, ਬਣ ਕੇ ਪਟੋਲਾ ਰੇਸ਼ਮੀ ਨੱਚਦੀ ਗਿੱਧੇ ਵਿੱਚ ਆਵਾਂ, ਬਣ ਕੇ ਪਟੋਲਾ ਰੇਸ਼ਮੀ। ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਫੱਟੇ ਨਾਲ ਫੱਟਾ ਜੋੜ ਕੇ। ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ। ਸੁਣਨੀ ਮਾਏ ਮੇਰੀਏ ਮੇਰੇ ਬਾਬਲ ਨੂੰ ਸਮਝਾ, ਸੁਣਨੀ ਮਾਏ ਮੇਰੀਏ ਮੇਰੇ ਬਾਬਲ ਨੂੰ ਸਮਝਾ, ਮੇਰੇ ਹਾਣ ਦੀਆਂ ਸਭ ਵਿਆਹੀਆਂ ਗਈਆਂ, ਮੈਨੂੰ ਵਿਆਹ ਦਾ ਚਾਅ ਨੀ। ਪਟਿਆਲੇ ਮੁੰਡਾ ਪੜ੍ਹਦਾ, ਮੈਨੂੰ ਉਹਦੇ ਨਾਲ ਵਿਆਹ ਨੀ। ਪਟਿਆਲੇ ਮੁੰਡਾ ਪੜ੍ਹਦਾ, ਮੈਨੂੰ ਉਹਦੇ ਨਾਲ ਵਿਆਹ। ਜੇ ਮਾਪਿਓ ਤੁਸੀਂ ਧੀਆਂ ਵੇ ਰੱਖਣੀਆਂ, ਜੇ ਮਾਪਿਓ ਤੁਸੀਂ ਧੀਆਂ ਵੇ ਰੱਖਣੀਆਂ, ਪੁੱਤਾਂ ਵਾਂਗੂ ਰੱਖਿਆ ਕਰੋ, ਐਵੇਂ ਅਗਲੇ ਕਰੀ ਨਾ ਧੱਕਿਆ ਕਰੋ, ਐਵੇਂ ਅਗਲੇ ਕਰੀ ਨਾ ਧੱਕਿਆ ਕਰੋ, ਐਵੇਂ ਅਗਲੇ ਕਰੀ ਨਾ।
ਅੰਮੀ ਜਾਏ ਵੀਰ ਮੇਰੇ ਦਾ ਬਾਬਲ ਕਾਜ ਰਚਾਇਆ, ਅੰਮੀ ਜਾਏ ਵੀਰ ਮੇਰੇ ਦਾ ਬਾਬਲ ਕਾਜ ਰਚਾਇਆ। ਸਿਰ ਤੇ ਕਲਗੀ ਹੱਥੀਂ ਗਾਨਾ, ਲੱਖ ਲੱਖ ਸ਼ੁਕਰ ਮਨਾਇਆ। ਮੈਨੂੰ ਦਿਓ ਵਧਾਈਆਂ ਨੀ, ਅੱਜ ਦਿਨ ਭਾਗਾਂ ਭਰਿਆ ਆਇਆ। ਮੈਨੂੰ ਦਿਓ ਵਧਾਈਆਂ ਨੀ, ਅੱਜ ਦਿਨ ਭਾਗਾਂ ਭਰਿਆ ਆਇਆ। ਵਗਦੀ ਏ ਰਾਵੀ ਉੱਤੇ ਉੱਡਣ ਭੰਬੀਰੀਆਂ, ਵਗਦੀ ਏ ਰਾਵੀ ਉੱਤੇ ਉੱਡਣ ਭੰਬੀਰੀਆਂ। ਵਰਤੋਂ ਵੀਰੋ ਵੇ ਭੈਣਾਂ ਡੂੰਘੀਆਂ ਸਕੀਰੀਆਂ, ਵਰਤੋਂ ਵੀਰੋ ਵੇ ਭੈਣਾਂ ਡੂੰਘੀਆਂ ਸਕੀਰੀਆਂ। ਆਉਣੋਂ ਜਾਣੋ ਰਹਿ ਗਿਆ ਵੀਰ ਨਾ, ਆਉਣੋਂ ਜਾਣੋ ਰਹਿ ਗਿਆ ਵੀਰ ਨਾ, ਕੀ ਮਨ ਆਇਆ ਤੇਰੇ ਵੇ। ਵੀਰਾਂ ਬਾਝ ਨੇ ਸੁੰਨੀਆਂ ਗਲੀਆਂ, ਵੀਰਾਂ ਬਾਝ ਨੇ ਸੁੰਨੀਆਂ ਗਲੀਆਂ, ਕੰਧਾਂ ਬਾਝ ਬਨੇਰੇ ਵੀ ਕਰਦੀਆਂ ਬੇਨਤੀਆਂ, ਆ ਵੀਰਾ ਘਰ ਮੇਰੇ। ਕਰਦੀ ਬੇਨਤੀਆਂ, ਆ ਵੀਰਾ ਘਰ ਮੇਰੇ। ਤੂੰ ਤਾਂ ਵੀਰਾ ਰੁੱਸ ਕੇ ਬਹਿ ਗਿਆ, ਤੂੰ ਤਾਂ ਵੀਰਾ ਰੁੱਸ ਕੇ ਬਹਿ ਗਿਆ, ਕੌਣ ਲਿਆਊ ਮੈਨੂੰ ਵੇ ਘਰ ਸਹੁਰਿਆਂ ਦੇ। ਯਾਦ ਕਰੂੰਗੀ ਤੈਨੂੰ ਵੇ ਘਰ ਸਹੁਰਿਆਂ ਦੇ, ਯਾਦ ਕਰੂੰਗੀ ਤੈਨੂੰ ਵੇ ਘਰ ਸਹੁਰਿਆਂ ਦੇ। ਨਦੀ ਕਿਨਾਰੇ ਅੰਬ ਦਾ ਬੂਟਾ, ਨਦੀ ਕਿਨਾਰੇ ਅੰਬ ਦਾ ਬੂਟਾ, ਬੂਟੇ ਲੱਗੀਆਂ ਲਗਰਾਂ ਰੋਂਦੀ ਭੈਣ ਦੀਆਂ, ਕੌਣ ਲਿਆਵੇ ਖਬਰਾਂ। ਰੋਂਦੀ ਭੈਣ ਦੀਆਂ, ਕੌਣ ਲਿਆਵੇ ਖਬਰਾਂ। ਬੇਹੀ ਰੋਟੀ ਖਾਂਦੀ ਉੱਤੇ ਅੰਬ ਦੀਆਂ ਫਾੜੀਆਂ, ਬੇਹੀ ਰੋਟੀ ਖਾਂਦੀ ਉੱਤੇ ਅੰਬ ਦੀਆਂ ਫਾੜੀਆਂ। ਪੁੱਛੋ ਵੀਰੋ ਵੇ ਭੈਣਾਂ ਦੁੱਖਾਂ ਦੀਆਂ ਮਾਰੀਆਂ, ਪੁੱਛੋ ਵੀਰੋ ਵੇ ਭੈਣਾਂ ਦੁੱਖਾਂ ਦੀਆਂ ਮਾਰੀਆਂ।